ਜਿੰਨੀ Punjab 'ਚ ਦਾਰੂ ਜਾ ਰਹੀ ਹੈ, ਸਭ ਇਸ ਬਾਰਡਰ ਤੋਂ ਜਾ ਰਹੀ ਹੈ। ਇਹ ਮੋਟਰਸਾਈਕਲਾਂ ਤੇ ਅ, ਜਿੰਨੇ ਗੱਟਿਆਂ 'ਚ ਪਾ ਕੇ ਥੈਲੀਆਂ ਕਰਕੇ ਸਪਲਾਈ ਸਾਰੀ Punjab ਦੇ ਵਿੱਚ ਸਪਲਾਈ ਹੁੰਦੀ ਹੈ।
ਸਾਰੇ ਪਾਸੇ ਡਰਮ ਹੀ ਡਰਮ ਹੈ, ਜਿੱਥੇ ਤੁਸੀਂ ਕਹੋਗੇ। ਘੱਟੋ ਘੱਟ ਇੱਥੇ ਬਹੁਤ ਦਾਰੂ ਹੈਗੀ, ਪੰਜ ਸੌ ਐਲ ਪੀ ਸੁਪਰ ਹੈਡ।
ਇਸ ਚੀਜ਼ ਦਾ ਨੁਕਸਾਨ ਬਹੁਤ ਜ਼ਿਆਦਾ ਹੈ। ਜਾਨ ਮਾਲ ਦਾ ਵੀ ਨੁਕਸਾਨ ਹੈ ਤੇ ਠੇਕੇਦਾਰ ਨੂੰ ਫਾਈਨੈਂਸ ਦਾ ਵੀ ਨੁਕਸਾਨ, ਦੋਨੋਂ ਤਰ੍ਹਾਂ ਦਾ ਨੁਕਸਾਨ ਹੈ।
ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਤੇਈ ਵਿਅਕਤੀਆਂ ਦੀ ਮੌਤ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਹੈ। ਅੱਜ ਅਸੀਂ ਅ, Punjab ਤੇ ਰਾਜਸਥਾਨ ਦੇ ਬਾਰਡਰ ਦੇ ਉੱਪਰ ਹੈਗੇ। ਅ, Punjab ਅਤੇ ਰਾਜਸਥਾਨ ਪ੍ਰਸ਼ਾਸਨ ਵੱਲੋਂ ਸਾਂਝੇ ਤੌਰ ਤੇ ਆਪਰੇਸ਼ਨ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਨਹਿਰ ਦੇ ਕੰਢੇ ਜਿਹੜਾ ਹੈਗਾ ਲਾਹਨ ਜਿਹੜੀ ਹੈ ਲੋਕਾਂ ਵੱਲੋਂ ਜਿਹੜੀ ਪਾਈ ਜਾਂਦੀ ਹੈਗੀ, ਜੋ ਲੋਕਾਂ ਤੱਕ ਜਿਹੜੀ ਪਹੁੰਚਦੀ ਹੈਗੀ ਤੇ ਉਹਨਾਂ ਦੀ ਮੌਤ ਦਾ ਕਾਰਨ ਬਣਦੀ ਹੈ। ਅ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਕਿ ਕਿਸ ਤਰ੍ਹਾਂ ਦੇ ਨਾਲ ਨਹਿਰ ਦੇ ਕੰਢੇ ਜਿਹੜਾ ਹੈਗਾ ਲੋਕਾਂ ਵੱਲੋਂ ਜਿਹੜਾ ਇੱਥੇ ਅ, ਸ਼ਰਾਬ ਥੱਲੇ ਪਾਈ ਗਈ ਹੈ, ਅ, ਜਿਸ ਨੂੰ ਜਿਹੜਾ ਹੈਗਾ ਜ਼ਹਿਰੀਲੀ ਸ਼ਰਾਬ ਕਿਹਾ ਜਾਂਦਾ ਹੈਗਾ, ਲਾਹਨ ਕਿਹਾ ਜਾਂਦਾ ਹੈਗਾ। ਜੇਕਰ ਪੰਜਾਬੀ ਦੀ ਗੱਲ ਕੀਤੀ ਜਾਵੇ ਤਾਂ ਲਾਹਨ ਜਿਹੜੀ ਹੈ ਤਿਆਰ ਹੁੰਦੀ ਹੈ ਤੇ ਸਸਤੇ ਭਾਅ ਦੇ ਵਿੱਚ ਲੋਕਾਂ ਤੱਕ ਜਿਹੜੀ ਹੈ ਪਹੁੰਚਦੀ ਹੈਗੀ। ਅ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਕਿ ਕਿਸ ਤਰ੍ਹਾਂ ਦੇ ਨਾਲ ਹੈ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਕਿ ਪੂਰੇ ਦਾ ਪੂਰਾ ਅ, ਟੈਂਕ ਬਣਾਇਆ ਗਿਆ ਹੈਗਾ, ਉੱਪਰ ਜਿਹੜੀਆਂ ਲੱਕੜਾਂ ਲਾ ਕੇ, ਉੱਪਰ ਜਿਹੜਾ ਹੈਗਾ ਗੱਟੇ ਲਾ ਕੇ ਜਿਹੜਾ ਬਣਾਇਆ। ਤਾਂ ਤੁਹਾਨੂੰ ਤਸਵੀਰਾਂ ਸਾਫ਼ ਤੌਰ ਤੇ ਨਜ਼ਰ ਆ ਰਹੀਆਂ ਹੈਗੀਆਂ ਕਿ ਕਿਸ ਤਰ੍ਹਾਂ ਦੇ ਨਾਲ ਅੰਦਰ ਜਿਹੜਾ ਇੱਕ ਤਰਲ ਪਦਾਰਥ ਜਿਹੜਾ ਹੈਗਾ ਅ, ਹੈਗਾ। ਅ, ਇਹ ਲਾਹਨ ਜਿਹੜੀ ਹੈਗੀ, ਅ, ਕੱਚੀ ਲਾਹਨ ਵੱਖਰੀ ਹੁੰਦੀ ਹੈ ਤੇ ਜਿਹੜੀ ਤਿਆਰ ਜਿਹੜੀ ਲਾਹਨ ਹੁੰਦੀ ਹੈ ਤਾਂ ਉਹ ਵੱਖਰੀ ਹੈਗੀ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੱਜ PTC News ਤੇ ਐਕਸਕਲੂਸਿਵ ਜਿਹੜੀਆਂ ਤਸਵੀਰਾਂ ਹੈਗੀਆਂ। PTC News ਪਹੁੰਚਿਆ ਹੈਗਾ ਤਾਂ ਜੋ ਲੋਕਾਂ ਤੱਕ ਜਿਹੜੀ ਇਹ ਖਬਰ ਪਹੁੰਚ ਸਕੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਅ, ਜੇਕਰ ਮਜੀਠਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜੇ ਤੇਈ ਵਿਅਕਤੀਆਂ ਦੀ ਜਿਹੜੀ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਤਾਂ ਉਸ ਤੇ ਜਿਹੜੀਆਂ ਹੈਗੀਆਂ ਪੂਰੇ Punjab ਦੇ ਵਿੱਚ, ਰਾਜਸਥਾਨ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਾਰੋਬਾਰ ਚੱਲ ਰਿਹਾ ਹੈਗਾ। ਕੁਝ ਲੋਕ ਜਿਹੜੇ ਅੱਜ ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜਾ ਖਿਲਵਾੜ ਕਰ ਰਹੇ ਹੈਗੇ ਤੇ ਅੱਜ ਇੱਕ ਸਾਂਝਾ ਆਪਰੇਸ਼ਨ ਜਿਹੜਾ ਹੈਗਾ Punjab ਅਤੇ ਰਾਜਸਥਾਨ ਦੇ ਪ੍ਰਸ਼ਾਸਨ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈਗਾ, Excisedepartment ਵੱਲੋਂ ਜਿਹੜਾ ਹੈਗਾ ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਸ਼ਰਾਬ ਦੇ ਠੇਕੇਦਾਰ ਵੀ ਜਿਹੜੇ ਹੈ ਉਹ ਵੀ ਇੱਥੇ ਜਿਹੜੇ ਇਸ ਰੇਡ ਦੇ ਵਿੱਚ ਹੈ ਮੌਜੂਦ ਹੈਗੇ। ਅ, ਇਹ ਜਿਹੜੀ ਐਲਾਨ ਕੱਢੀ ਗਈ, ਆਪਾਂ ਗੱਲ ਕਰਦੇ ਹਾਂ ਕਿ ਅਕਸਰ ਹੈ ਕੀ ਇਹ ਪੂਰਾ ਹੈਗਾ, ਕੀ ਹੈ ਕਿ ਅ, ਵਿਪਨ ਜੀ, ਇਹ ਕੀ ਹੈ, ਕੀ- ਕੀ ਕਵਾਂਗੇ ਇਹਨੂੰ ਜਿਹੜਾ ਹੈਗਾ ਤਿਆਰ ਐਲਾਨ ਹੈ ਜਿਹੜੀ ਆਪਾਂ ਕਹਿੰਦੇ ਹਾਂ ਕਿ ਮਜੀਠਾ ਦੇ ਵਿੱਚ?
ਇਹ ਕੱਚੀ ਗੁੜ ਦੀ ਲਾ- ਕੱਚੀ ਕੱਚੀ ਗੁੜ ਦੀ ਲਾਹਣ ਹੈ, ਜੋ ਆਪਣੇ ਜਿਵੇਂ ਉਹ Punjab ਦੇ ਵਿੱਚ ਹੋਇਆ ਵਾਕਿਆ, ਉਹ ਚੀਜ਼ਾਂ ਇਹ ਬਿਲਕੁਲ ਡੇਂਜਰ ਔਰ ਖਤਰੇ ਦੀ ਘੰਟੀ ਹੈ ਬਿਲਕੁਲ।
ਹਾਂਜੀ,
ਇਹਨਾਂ ਦਾ ਇਹ ਲਾਹਣ ਪਾ ਕੇ ਤਿਆਰ ਕਰਦੇ ਆ, ਹਜ਼ਾਰਾਂ ਲੱਖਾਂ ਲੀਟਰ ਹੈ ਇੱਥੇ ਜੀ। ਅੱਜ ਤੁਹਾਨੂੰ ਦਿਖਾ ਵੀ ਰਹੇ ਹਾਂ, ਤੁਸੀਂ ਦੇਖ ਵੀ ਰਹੇ ਹੋ, ਬਹੁਤ ਡਰਮ ਔਰ ਬਹੁਤ ਲਾਹਣ ਇਹ ਪਾ ਰਹੇ ਆ।
ਨਹੀਂ ਫਿਰ ਅਲੱਗ-ਅਲੱਗ ਹਿੱਸੇ 'ਚ ਹੀ ਪਾਉਂਦੇ, ਜਿਵੇਂ ਨਹਿਰ ਦੇ ਕੰਢੇ ਹੈਗੇ। ਕਾਫੀ ਲੰਬਾ ਸਫ਼ਰ ਤੈਅ ਕਰਕੇ ਆਏ ਹਾਂ ਆਪਾਂ, ਸਵੇਰੇ ਛੇ ਵਜੇ ਦੇ ਆਪਾਂ ਹੈਗੇ ਇਸ ਕੰਮ ਤੇ ਲੱਗੇ ਹਾਂ।
ਇਹ ਸਰਕਾਰੀ ਜਗ੍ਹਾ ਤੇ ਪਾਉਂਦੇ ਆ ਜੀ, ਵੀ ਕੋਈ ਐਫ ਆਈ ਆਰ ਦਰਜ ਨਾ ਹੋਵੇ, ਕੋਈ ਦੇਖੇ ਨਾ। ਤੇ ਡਿਪਾਰਟਮੈਂਟ ਸਿਰਫ ਐਕਸਾਈਜ਼ ਥੋੜੀ ਮੋਟੀ ਸਾਡੀ ਸਪੋਰਟ ਕਰ ਰਹੀ ਹੈ, ਬਾਕੀ ਸਾਡੀ ਕੋਈ ਸਪੋਰਟ ਨਹੀਂ ਚੱਲ ਰਹੀ ਇੱਥੇ ਜੀ। Punjab ਪੁਲਿਸ, ਅ, ਰਾਜਸਥਾਨ ਪੁਲਿਸ ਤਾਂ ਸਾਡੀ ਬਹੁਤ ਮਦਦ ਨਹੀਂ ਕਰ ਰਹੀ ਇਸ ਕੰਮ 'ਚ, ਔਰ ਇਹ ਸਭ ਮਿਲੀ ਭਗਤ ਨਾਲ ਕੰਮ ਚੱਲ ਰਿਹਾ ਜੀ ਇੱਥੇ।
ਬਿਲਕੁਲ।
ਤੇ ਆਹ ਦੇਖ ਰਹੇ ਹੋ ਤੁਸੀਂ ਕਿੰਨਾ ਇਹ ਸਭ ਇਹ ਜ਼ਹਿਰੀਲਾ ਕੰਮ ਹੈ ਜੀ, ਕੁਝ ਵੀ ਹੋ ਸਕਦਾ।
ਇਹਦੀ ਕੋਈ ਮਿਆਦ ਮਿਆਰ ਤਾਂ ਨਹੀਂ ਹੁੰਦੀ ਕਿ ਇਹਦੇ 'ਚ ਕੀ ਕੁਝ ਪਾਣਾ ਹੈਗਾ, ਮਿਕਦਾਰ ਦੀ ਜੇਕਰ ਗੱਲ ਕੀਤੀ ਜਾਵੇ ਕਿ ਕਿਵੇਂ ਬਣਾਣੀ ਹੈਗੀ? ਇਸੇ ਕਰਕੇ ਜਿਹੜੇ ਹੈਗਾ ਕਹਿ ਸਕਦੇ ਹਾਂ ਕਿ ਮਜੀਠਾ ਦੇ ਵਿੱਚ ਜਿਵੇਂ ਜ਼ਹਿਰੀਲੀ ਸ਼ਰਾਬ ਜਿਹੜੀ ਹੈ ਤਿਆਰ ਹੋ ਗਈ ਜਿਹੜੀ।
ਇਹ ਜੀ ਬਸ ਗੁੜ ਪਾ ਕੇ, ਕੁਝ ਹੋਰ ਇਹਨਾਂ ਦਾ ਸਮਾਨ ਪਾ ਕੇ, ਆ ਨਹਿਰਾਂ ਤੋਂ ਉੱਤੇ ਇਹਨਾਂ ਨੇ ਪਾਈਪਾਂ ਪਾ ਕੇ ਪਾਣੀ ਦੀਆਂ, ਉਹਨਾਂ ਨਾਲ ਹੀ ਇੱਥੇ ਭੱਠੀਆਂ ਚਲਾ ਕੇ ਤਿਆਰ ਕਰੀ ਜਾਂਦੇ, ਔਰ ਇੱਥੋਂ ਤਿਆਰ ਕਰਕੇ ਇਹ ਸਾਰੀ ਰਾਜਸਥਾਨ ਦੇ ਵਿੱਚ ਕੀ Punjab ਦੇ ਵਿੱਚ ਸਭ ਇਹ ਪਹੁੰਚਾ ਰਹੇ ਆ ਜੀ। ਇੱਥੇ ਜਿੰਨੀ Punjab 'ਚ ਦਾਰੂ ਜਾ ਰਹੀ ਹੈ, ਸਭ ਇਸ ਬਾਰਡਰ ਤੋਂ ਜਾ ਰਹੀ ਹੈ ਜੀ।
ਅੱਛਾ, ਰਾਜਸਥਾਨ ਦਾ ਜਿਹੜਾ ਬਾਰਡਰ ਹੈਗਾ, Punjab ਤੇ ਰਾਜਸਥਾਨ ਦਾ ਜਿਹੜਾ ਬਾਰਡਰ ਹੈ, ਜੇਕਰ ਆਪਾਂ ਆਪਾਂ ਗੰਗ ਗੰਗ ਕਨਾਲ ਦੇ ਬਿਲਕੁਲ ਕੰਢੇ ਖੜੇ ਹਾਂ, ਤੇ ਇੱਥੋਂ ਜਿਹੜੀ ਹੈਗੀ ਸ਼ਰਾਬ ਜਿਹੜੀ ਹੈ ਫਿਰ Punjab ਦੇ ਪਿੰਡਾਂ 'ਚ ਬਾਰਡਰ ਏਰੀਆ 'ਚ ਜਿਹੜੀ ਜਾ ਰਹੀ ਹੈ।
ਹਾਂ ਜੀ, ਇਹ ਮੋਟਰਸਾਈਕਲਾਂ ਤੇ ਜਿੰਨੇ ਗੱਟਿਆਂ 'ਚ ਪਾ ਕੇ ਥੈਲੀਆਂ ਕਰਕੇ ਸਪਲਾਈ ਸਾਰੀ Punjab ਦੇ ਵਿੱਚ ਸਪਲਾਈ ਹੁੰਦੀ ਹੈ ਜੀ। abohar ਹੋ ਗਿਆ ਜੀ, ਅਸਮਾਨ ਖੇੜਾ, ਤੂਤਾਂ, ਲਗਭਗ ਜਿੰਨੇ ਵੀ Punjab ਦੇ ਪਿੰਡ ਹੈ ਸਾਰੇ ਇੱਥੇ ਕਰਦੇ ਆ। abohar abohar ਇੱਥੋਂ ਜਾਂਦੀ ਹੈ ਜੀ।
ਅੱਛਾ, ਤੇ ਫਿਰ ਬ- ਵੇਚਦੇ ਕਿਵੇਂ ਹੈ, ਕਿਸ ਚੀਜ਼ ਦਾ ਪ੍ਰਯੋਗ ਕਰਦੇ ਹੈ? ਪਾਊਚ ਬਣਾ ਕੇ ਵੇਚਦੇ ਆ, ਬੋਤਲਾਂ 'ਚ ਵੇਚਦੇ ਆ ਜਾਂ ਪੂਏ ਜਾਂ ਅਧੀਆ ਜਿਸ ਤਰ੍ਹਾਂ?
ਇਹ ਜੀ ਥੈਲੀ ਇੱਕ ਪਾਊਚ ਟਾਈਪ ਹੁੰਦਾ ਜੀ, ਉਹਦੇ 'ਚ ਦੋ ਲੀਟਰ ਦਾ ਪਾਊਚ ਹੈ, ਉਹ ਬਣਾ ਬਣਾ ਕੇ ਗੱਟਿਆਂ 'ਚ ਪਾ ਕੇ ਅੱਗੇ ਪਹੁੰਚ ਕਰ ਦਿੰਦੇ ਆ ਜੀ।
ਅੱਛਾ
ਉਸ ਤੋਂ ਅੱਗੇ ਸੀਡ ਫਾਰਮ, abohar, ਕੁਛ ਵੀ ਜਿੰਨਾ ਵੀ ਆਪਣਾ abohar ਦਾ ਹਲਕਾ ਹੈ, ਉਹਦੇ ਵਿੱਚ ਸਭ ਦਾਰੂ ਇੱਥੋਂ ਜਾ ਰਹੀ ਹੈ।
ਹੂੰ ਅੱਛਾ
ਇਹ ਬਹੁਤ ਹੀ ਜ਼ਹਿਰੀਲੀ ਦਾਰੂ ਹੈ ਜੀ, ਇੱਕ ਉਹ ਨਹੀਂ ਹੈਗੀ ਵੀ। ਬਾਕੀ ਠੇਕਿਆਂ ਦਾ ਤਾਂ ਕਾਰੋਬਾਰ ਬਿਲਕੁਲ ਬੰਦ ਹੋ ਗਿਆ ਜੀ, ਇਹਨਾਂ ਨੇ ਕਰਾ ਰੱਖਿਆ ਨਾ ਇਹ ਕੰਮ। ਹੁਣ ਆਪਾਂ ਪੱਟਾਂਗੇ, ਸ਼ਾਮ ਤੱਕ ਫਿਰ ਗੁੜ ਪਾ ਦਿੰਦੇ ਆ ਜੀ ਇੱਥੇ ਹਜ਼ਾਰਾਂ ਲੀਟਰ।
ਅੱਛਾ, ਕੋਈ ਹੈ ਨਹੀਂ ਸਖਤ ਕਾਰਵਾਈ ਦਾ ਕੋਈ ਪ੍ਰਾਵਧਾਨ ਇੱਥੇ?
ਇੱਥੇ ਕੋਈ ਕੋਈ ਕਾਰਵਾਈ ਨਹੀਂ ਜੀ ਇੱਥੇ ਕਿਸੇ ਤਰ੍ਹਾਂ ਦੀ, ਨਾ ਕੋਈ ਕੋਈ ਪੁਲਿਸ ਵੀ ਸਪੋਰਟ ਨਹੀਂ ਕਰ ਰਹੀ ਸਾਡੀ ਇੱਥੇ ਜੀ।
ਕਿਉਂਕਿ ਇੱਥੇ ਹੈ ਕਿ ਹੁਣ ਕਿ ਕਿਸੇ ਦੀ ਕਿਸ ਵਿਅਕਤੀ ਨੇ ਪਾਈ ਹੈ ਇਹਦਾ ਕੋਈ ਪਤਾ ਨਹੀਂ ਲੱਗਣਾ।
ਹਾਂ ਬਿਲਕੁਲ ਜੀ, ਇਹ ਇੱਥੇ ਅੱਠ ਬਾਰਾਂ ਅੱਠ ਨੌ ਜਣੇ ਹੈ ਜੀ ਜੋ ਮੇਨ ਇੱਥੇ ਬਲੈਕੀ ਹੈ ਜੀ।
ਅੱਛਾ ਅੱਛਾ, ਜੋ ਕੰਮ ਕਰਦੇ ਆ।
ਹਾਂਜੀ, ਕੁਛ ਆਪਦੇ ਆਪ ਨੂੰ ਵੀ ਇਹ ਤਾਕਤਵਰ ਵੀ ਸਮਝਦੇ ਹੈ ਤੇ ਕੰਮ ਇੱਥੇ ਕੋਈ ਪੱਟਣ ਵੀ ਨਹੀਂ ਦਿੰਦੇ।
ਬਿਲਕੁਲ
ਇਹ ਤਾਂ ਸਾਡੀ ਥੋੜ੍ਹੀ ਮੋਟੀ ਐਕਸਾਈਜ਼ ਕਰ ਰਹੀ ਹੈ ਸਪੋਰਟ, ਜੋ ਕਿ ਅਸੀਂ ਇਹ ਕੰਮ ਨੂੰ ਚਲਾ ਰਹੇ ਹਾਂ।
ਕਹਿ ਸਕਦੇ ਹਾਂ ਕਿ ਵੱਡਾ ਜਿਹੜਾ ਨੈਕਸਸ ਹੈ ਕਿ ਮਤਲਬ ਹੇਠੋਂ ਤੇ ਉੱਪਰ ਤੱਕ ਜਿਹੜੇ ਕਿ ਤਾਰ ਜੁੜੇ ਹੋਏ ਆ।
ਜੁੜੇ ਹੈ ਜੀ ਬਿਲਕੁਲ, ਉੱਤੋਂ ਲੈ ਕੇ ਸਭ ਕੁਝ ਵਿੱਚ ਹੀ ਚੱਲ ਰਿਹਾ ਜੀ, ਇਹਦੇ ਵਿੱਚ ਮਿਲੀ ਭਗਤ ਹੈ ਸਭ। ਤੇ ਸਾਡੇ ਠੇਕਿਆਂ ਦੀ ਬਿਲਕੁਲ ਬੁਰਾ ਹਾਲ ਹੈ ਜੀ, ਸਿਕਿਉਰਟੀਆਂ ਭਰ ਕੇ ਨਹੀਂ ਜਾ ਰਹੇ, ਮਾਲ ਸਾਡਾ ਵਿਕ ਨਹੀਂ ਰਿਹਾ, ਕੋਈ ਸਾਡੀ ਸੁਣਾਈ ਨਹੀਂ ਇੱਥੇ ਜੀ।
ਤੇ ਹੁਣ ਇਹ ਕਿ- ਕਿੱਡਾ ਕੁ ਚੌੜਾ ਜਿਹੜਾ ਹੋਏਗਾ ਟੈਂਕ ਜਿਹੜਾ ਇਹਨਾਂ ਨੇ ਬਣਾਇਆ ਹੈਗਾ?
ਇਹ ਘੱਟੋ ਘੱਟ ਦਸ ਹਜ਼ਾਰ ਲੀਟਰ ਦਾ ਟੈਂਕ ਹੈ ਜੀ।
ਅੱਛਾ, ਇਹਦੇ ਵਿੱਚ ਹੀ ਜਿਹੜਾ।
ਹਾਂਜੀ, ਇਹ ਦਸ ਸਾਰਾ ਪੱਟ ਕੇ ਦਿਖਾਓ, ਪੱਟੋ ਯਾਰ।
ਹਾਂ, ਸੁਣੋ, ਤੁ- ਤੁਹਾਨੂੰ ਤਸਵੀਰਾਂ ਜਿਹੜੀਆਂ ਹੈਗੀਆਂ PTC News ਤੇ ਐਕਸਕਲੂਸਿਵ ਜਿਹੜੀਆਂ ਤਸ- ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਹੈ ਲਾਹਨ ਜਿਹੜੀ, ਜੇਕਰ ਜੇ ਗੱਲ ਕੀਤੀ ਜਾਵੇ ਮਜੀਠਾ ਹਲਕੇ ਦੀ ਤਾਂ ਜਿੱਥੇ ਜਿਹੜਾ ਹੈਗਾ ਜ਼ਹਿਰੀਲੀ ਸ਼ਰਾਬ ਕਾਂਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਸ਼ਰਾਬ ਜਿਹੜੀ ਹੈਗੀ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈਗੀ ਤਿਆਰ ਹੁੰਦੀ ਹੈਗੀ। ਸੋ ਸਾਨੂੰ ਹੁਣੇ ਹੁਣੇ ਜਿਹੜੀ ਸੂਚਨਾ ਮਿਲੀ ਹੈਗੀ ਕਿ ਇਹ ਦੋ ਡਰੰਮ ਜਿਹੜੇ ਹੈਗੇ ਉਹ ਲਾਹਨ ਦੇ ਜਿਹੜੇ ਆ ਬਰਾਮਦ ਹੋਏ ਹੈਗੇ। ਅਸੀਂ ਜਾ ਰਹੇ ਹੈਗੇ ਤਾਂ ਤੁਸੀਂ ਦੇਖ ਸਕਦੇ ਹੋ ਅ, ਮੇਰੇ ਬਿਲਕੁਲ ਸਾਈਡ ਤੇ ਜਿਹੜੀ ਹੈਗੀ ਆ ਗੰਗ ਕੈਨਾਲ ਹੈਗੀ ਅ, ਜਿਹੜੀ ਰਾਜਸਥਾਨ ਦੀ ਹੈਗੀ। ਅ, ਇਹਦੇ ਨਾਲ ਨਾਲ ਜਿਹੜਾ ਹੈਗਾ ਅ, ਜਿਹੜੇ ਲੋਕ ਜਿਹੜੇ ਹੈਗੇ ਜਿਹੜੇ ਲਾਹਨ ਦਾ ਕੰਮ ਕਰਦੇ, ਜ਼ਹਿਰੀਲੀ ਸ਼ਰਾਬ ਬਣਾਉਣ ਦਾ ਕੰਮ ਕਰਦੇ ਹੈਗੇ, ਨਜਾਇਜ਼ ਸ਼ਰਾਬ ਬਣਾਉਣ ਦਾ ਜਿਹੜਾ ਕੰਮ ਕਰਦੇ ਹੈਗੇ, ਇਹ ਲੋਕ ਜਿਹੜੇ ਹੈਗੇ ਨਹਿਰ ਦੇ ਕੰਢੇ ਜਿਹੜੇ ਹੈਗੇ, ਅ, ਜਿਹੜੀਆਂ ਨੀਵੀਆਂ ਥਾਵਾਂ ਹੈਗੀਆਂ ਉੱਥੇ ਜਿਹੜੇ ਹੈਗੇ ਲੋਕ ਜਾਂ ਤਾਂ ਟੈਂਕ ਬਣਾ ਕੇ ਜਿਹੜਾ ਉਹਦੇ ਵਿੱਚ ਦਾਰੂ ਪਾਉਂਦੇ ਹੈਗੇ ਜਾਂ ਫਿਰ ਜਿਹੜਾ ਡਰੰਮ ਜਿਹੜੇ ਹੈ ਉਹਨਾਂ ਦੇ ਵਿੱਚ ਪਾਉਂਦੇ ਹੈ।
ਜਿਹੜੇ ਡਰਾਈਵਰ ਸਾਨੂੰ ਲੈ ਕੇ ਚੱਲੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਕੀ ਸੂਚਨਾ ਕੀ ਮਿਲੀ ਆਪਾਂ ਨੂੰ ਹੁਣੇ?
ਫੋਨ ਆਇਆ ਜੀ, ਦੋ ਡਰਮ ਹੈਗੇ ਆ, ਫੋਨ ਤੇ ਫੋਨ ਆ ਰਹੇ ਆ, ਜਾ ਰਹੇ ਆ ਵੀ।
ਅੱਛਾ, ਤੇ ਕੀ ਡਰੰਮ ਸਾਰੇ ਪਾਸੇ ਨੇੜੇ ਨੇੜੇ ਪਾ ਦਿੰਦੇ ਸਾਰੇ?
ਸਾਰੇ ਪਾਸੇ ਡਰਮ ਹੀ ਡਰਮ ਹੈ, ਜਿੱਥੇ ਤੁਸੀਂ ਕਹੋਗੇ ਘੱਟੋ ਘੱਟ ਇੱਥੇ ਬਹੁਤ ਦਾਰੂ ਹੈਗੀ, ਪੰਜ ਸੌ ਐਲ ਪੀ, ਸੁਪਰ ਹੈਡ, ਪੱਕੀ, ਕੋਠਾ, ਸਾਰੇ ਪਾਸੇ ਦਾਰੂ ਬਹੁਤ ਹੈ।
ਅੱਛਾ, ਇਹ ਫਿਰ ਇੱਥੋਂ ਜਿਹੜੇ Punjab 'ਚ ਜਾਂਦੀ ਹੈਗੀ, Punjab 'ਚ ਹੀ, ਰਾਜਸਥਾਨ 'ਚ ਵੀ ਹੈ?
Punjab, ਰਾਜਸਥਾਨ ਸਾਰੇ ਪਾਸੇ ਜਾਂਦੀ ਹੈ।
ਜਿਹੜਾ ਹੈਗਾ ਸਮੇਂ-ਸਮੇਂ ਤੇ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਤੇ ਡਰੰਮ ਜਿਹੜੇ ਹੈਗੇ ਇਹ ਆਪਣੇ ਨਾਲ ਲੈ ਜਾਂਦੇ, ਲੇਕਿਨ ਜਿਹੜੇ ਲੋਕ ਹੈ ਜਿਹੜੇ ਤਸਕਰੀ ਦਾ ਜਿਹੜਾ ਕੰਮ ਕਰਦੇ ਹੈਗੇ, ਉਹ ਲੋਕ ਜਿਹੜੇ ਹੈਗੇ ਦੁਬਾਰਾ ਜਿਹੜੇ ਹੈਗੇ ਇੱਥੇ ਪਾ ਦਿੰਦੇ ਆ, ਬਿਲਕੁਲ ਕਿਸੇ ਤਰ੍ਹਾਂ ਦਾ ਜਿਹੜਾ ਬਾਜ ਨਹੀਂ ਆਉਂਦੇ। ਹਾਂ, ਤੇ ਕੀ ਹੈ ਕਿ ਕਿੱਥੋਂ ਮਿਲੇ ਜੀ?
ਇਹ ਲਾਹਣ ਹੈ ਜੀ, ਇੱਥੋਂ ਖੇਤ 'ਤੇ ਕੋਠੇ ਤੋਂ ਮਿਲੀ ਹੈ ਜੀ, ਪੱਚੀ ਤੋਂ ਤੀਹ ਲੀਟਰ ਦੇ ਨੇੜੇ ਆ ਜੀ। ਪਹਿਲਾਂ ਵੀ ਪਿੱਛੋਂ ਵੀ ਪੰਦਰਾਂ ਤੋਂ ਵੀਹ ਦੇ ਡਰਮ ਫੜੇ ਇੱਥੋਂ, ਹੁਣ ਅੱਗੇ ਵੀ ਬੰਦੇ ਚ ਜਾਈ ਜਾਂਦੇ ਆ।
ਅੱਛਾ, ਨਹੀਂ, ਜਿਹੜੇ ਨਵੇਂ ਡਰਮ ਪਾ ਲੈਂਦੇ ਜੇ ਜੇ ਤੁਸੀਂ ਇੱਥੋਂ ਲੈ ਜਾਂਦੇ ਚੱਕ ਕੇ ਜਿਹੜਾ, ਤੇ ਉਸ ਤੋਂ ਬਾਅਦ ਇਹ ਜਿਹੜੇ ਉਹਨਾਂ ਨੂੰ ਕੋਈ ਘਾਟਾ ਨਹੀਂ ਪੈਂਦਾ?
ਹਾਂਜੀ ਹਾਂਜੀ, ਅਸੀਂ ਤਾਂ ਡੈਮੇਜ ਕਰ ਦਿੰਦੇ ਆ ਜੀ, ਉਹ ਨਵੇਂ ਲਿਆਂਦੇ ਆ ਜੀ, ਦੋ ਦਿਨਾਂ ਬਾਅਦ ਨਵੇਂ ਲਿਆਂਦੇ ਆ ਜੀ।
ਅੱਛਾ, ਡੈਮੇਜ ਕਰ।
ਆਹ ਪਿੱਛੋਂ ਚਾਰ ਦਿਨ ਪਹਿਲਾਂ ਚੱਕੇ ਜੀ ਇੱਥੋਂ, ਚਾਰ ਦਿਨ ਪਹਿਲਾਂ ਹੀ ਚਾਰ ਡਰਮ ਚੱਕੇ ਸੀ, ਮੈਨੂੰ ਲੱਗਦਾ ਸੱਤਰ ਅੱਸੀ ਲੀਟਰ ਲਾਹਣ ਸੀ।
ਅੱਛਾ, ਹੂੰ ਹੂੰ ਠੀਕ ਹੈ।
ਅੱਜ ਚਾਰ ਦਿਨਾਂ ਬਾਅਦ ਆਏ ਫਿਰ ਤੀਹ ਲੀਟਰ ਲਾਹਣ।
ਫੇਰ ਜਿਹੜੀ ਹੈ ਨਾ, ਇਹ ਸਾਰੇ ਨਹਿਰ ਦੇ ਕੰਢੇ ਜਿੰਨੀ ਵੀ ਜਿਹੜੀ ਪਟੜੀ ਹੈ ਉੱਥੇ ਸਾਰੇ ਤੇ ਜਿਹੜਾ ਕੰਮ ਚੱਲ ਰਿਹਾ ਹੈ।
ਹਾਂਜੀ, ਬਹੁਤ ਪਿੱਛੋਂ ਪੰਦਰਾਂ ਤੋਂ ਵੀਹ ਡਰਮ ਪੱਟ ਕੇ ਆਏ ਆ ਜੀ, ਘੱਟੋ ਘੱਟ ਅੱਗੇ ਜੀ ਪੰਜਾਹ ਡਰਮ ਹੋਰ ਆ ਜੀ।
ਹੂੰ, ਹੋਰ ਵੀ ਹੈ ਜਿਹੜੇ ਹੈ ਨਾ।
ਹਾਂਜੀ, ਇੰਨੀ ਲਾਹਣ ਪਈ ਆ ਜੀ।
ਸੋ ਇੱਕ ਵੱਡੀ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਹੁਣ ਜਿਹੜਾ ਇਹਨਾਂ ਵੱਲੋਂ ਜਿਹੜਾ ਹੈਗਾ ਜਿਹੜੀ ਇਹਦੇ ਵਿੱਚ ਲਾਹਨ ਹੈਗੀ ਉਸ ਨੂੰ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਡਿਸਟਰੋਏ ਕਰ ਦਿੱਤਾ ਜਾਏਗਾ। ਤੇ ਕਿਸ ਤਰ੍ਹਾਂ ਦੇ ਨਾਲ ਜਿਹੜੇ ਲੋਕ ਹੈ ਜਿਹੜੇ ਐਸ ਲਾਹਨ ਦਾ ਜਿਹੜਾ ਕੰਮ ਕਰਦੇ ਆ, ਕੁਝ ਚੰਦ ਪੈਸਿਆਂ ਦੇ ਜਿਹੜਾ ਖਾਤਰ ਜਿਹੜਾ ਹੈਗਾ ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜਾ ਖਿਲਵਾੜ ਕਿਵੇਂ?
ਇਹ ਗੰਦੀ ਲਾਹਣ ਹੈ, ਰੇਹ ਵਾਲੀ, ਸਪਰੇਅ ਵਾਲੀ, ਚੱਪਲਾਂ ਵਾਲੀ ਲਾਹਣ ਹੈ ਜੀ, ਜਿਹਦੇ ਨਾਲ ਪਿੱਛੇ ਪਿੱਛੇ ਲੋਕ ਮਰੇ ਨਾ ਦਸ ਪੰਦਰਾਂ, ਉਹ ਆਹੀ ਚੀਜ਼ ਹੈ ਜੀ ਬਿਲਕੁਲ।
ਬਿਲਕੁਲ। ਅੱਛਾ, ਉਹੀ ਚੀਜ਼ ਹੈ ਜੋ ਉਵੇਂ ਹੀ ਬਣਾਉਂਦੇ ਜਿਹੜਾ ਹੈਗਾ ਇਹ ਜਿਹੜਾ।
ਉਹੀ ਚੀਜ਼ ਹੈ ਜੀ। ਅਸੀਂ ਪਿੱਛੇ ਫੜੀ ਆ ਜੀ, ਉਹਦੇ ਵਿੱਚ ਚੱਪਲਾਂ ਵੀ ਸੀ, ਜਿਹੜੀਆਂ ਯੂਰੀਆ ਖਾਦ ਪੈਂਦੀ ਹੈ, ਯੂਰੀਆ ਖਾਦ ਦੇ ਗੱਟੇ ਫੜੇ ਪਿੱਛੇ ਹੀ।
ਅੱਛਾ, ਯੂਰੀਆ। ਅੱਛਾ, ਸੋ ਕਿਸ ਤਰ੍ਹਾਂ ਦੇ ਨਾਲ ਹੈ ਕਿ ਜਿਹੜੇ ਲੋਕ ਜਿਹੜੇ ਆ ਦੇਖੋ ਚੰਦ ਪੈਸਿਆਂ ਦੇ ਖਾਤਰ ਜਿਹੜਾ ਹੈਗਾ ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜਾ ਹੈਗਾ ਖਿਲਵਾੜ ਕਰ ਖਿਲਵਾੜ ਕਰਦੇ ਹੈਗੇ। ਪ੍ਰਸ਼ਾਸਨ ਵੱਲੋਂ ਬੇਸ਼ੱਕ ਜਿਹੜੀ ਇੱਕ ਕਾਰਵਾਈ ਕੀਤੀ ਜਾਂਦੀ ਹੈ, ਲੋਕ ਲੇਕਿਨ ਜਿਹੜੇ ਅਜਿਹਾ ਕੰਮ ਕਰਨ ਵਾਲੇ ਜਿਹੜੇ ਲੋਕ ਹੈਗੇ ਉਹ ਚੰਦ ਪੈਸਿਆਂ ਦੇ ਖਾਤਰ ਜਿਹੜਾ ਹੈਗਾ ਲੋਕਾਂ ਦੀ ਜ਼ਿੰਦਗੀ ਜਿਹੜੀ ਦਾਅ ਤੇ ਲਾ ਰਹੇ ਹੈਗੇ। ਲੋਕ ਜਿਹੜੇ ਹੈ ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜਾ ਹੈਗਾ ਖੇਡ ਰਹੇ ਹੈਗੇ, ਉਹਨਾਂ ਨੂੰ ਮੌਤ ਤੱਕ ਲੈ ਕੇ ਜਾ ਰਹੇ ਹੈ, ਜਿਸ ਤਰ੍ਹਾਂ ਦਾ ਮਾਮਲਾ ਮਜੀਠਾ ਦੇ ਵਿੱਚ ਜਿਹੜਾ ਸਾਹਮਣੇ ਆਇਆ ਹੈਗਾ। ਸੋ ਲਗਾਤਾਰ ਜਿਹੜੀ ਇਹ ਕਾਰਵਾਈ ਜਾਰੀ ਹੈਗੀ, ਤੁਸੀਂ ਦੇਖ ਰਹੇ ਹੋ ਹਜ਼ਾਰਾਂ ਲੀਟਰ ਜਿਹੜੀ ਹੈ ਹਜ਼ਾਰਾਂ ਲੀਟਰ ਜਿਹੜੀ ਹੈ ਲਾਹਨ ਜਿਹੜੀ ਹੈਗੀ ਨਸ਼ਾ ਤਸਕਰਾਂ ਵੱਲੋਂ ਜਿਹੜੇ ਕੰਮ ਕਰਦੇ ਹੈਗੇ ਉਹਨਾਂ ਵੱਲੋਂ ਜਿਹੜੀ ਤਿਆਰ ਕੀਤੀ ਗਈ ਹੈ। ਤੇ ਤੁਹਾਨੂੰ ਤਸਵੀਰਾਂ ਜਿਹੜੀਆਂ ਹੈਗੀਆਂ ਲਗਾਤਾਰ ਜਿਹੜੀਆਂ PTC News ਤੇ ਜਿਹੜੀਆਂ ਦਿਖਾ ਰਹੇ ਹਾਂ ਤੇ ਐਕਸਕਲੂਸਿਵ ਜਿਹੜੀਆਂ ਤਸਵੀਰਾਂ ਹੈਗੀਆਂ PTC News Ground zero ਤੇ ਜਿਹੜਾ ਪਹੁੰਚਿਆ ਹੈਗਾ। ਅੱਜ ਸਵੇਰ ਦਾ ਕਰੀਬ ਚਾਰ ਘੰਟੇ ਹੋ ਗਏ ਇਸ ਮੁਹਿੰਮ ਨੂੰ ਲਗਾਤਾਰ ਜਿਹੜਾ ਚੱਲਦੇ ਹੋਏ। ਅਧਿਕਾਰੀ ਵੀ ਇੱਥੇ ਜਿਹੜੇ ਮੌਜੂਦ ਹੈਗੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹੈਗੇ। Excisedepartment ਦੇ ਅਧਿਕਾਰੀ ਵੀ ਜਿਹੜੇ ਇੱਥੇ ਹੈਗੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹੈਗੇ। ਕਿਸ ਤਰ੍ਹਾਂ ਦੇ ਨਾਲ ਜਿਹੜੀ ਕਾਰਵਾਈ ਚੱਲ ਰਹੀ ਹੈ, ਮਾਰਨਿੰਗ ਦੇ ਕਰੀਬ ਚਾਰ ਘੰਟੇ ਜਿਹੜਾ ਲਗਾਤਾਰ ਕਾਰਵਾਈ ਨੂੰ ਹੋ
ਇਹ ਸਾਡਾ ਅੱਜ ਜੁਆਇੰਟ ਆਪਰੇਸ਼ਨ ਹੈ ਜੀ ਰਾਜਸਥਾਨ Excisedepartment ਨਾਲ ਔਰ ਰਾਜਸਥਾਨ ਪੁਲਿਸ ਦੇ ਜਿਹੜੇ ਆਏ ਹੋਏ ਅਧਿਕਾਰੀ ਇੱਥੇ ਨਾਲ Punjab ਐਕਸਾਈਜ਼ ਦੇ ਫਾਜ਼ਿਲਕਾ ਡਿਸਟ੍ਰਿਕਟ ਨਾਲ ਰਿਲੇਟਡ ਹੈ। ਤਾਂ ਅਸੀਂ ਇਹ ਸਾਰਾ ਜੁਆਇੰਟ ਕੀਤਾ ਹੈ। ਇਹ ਨਹਿਰ ਦੇ ਜਿਹੜੇ ਸਾਂਝੀਆਂ ਜਗ੍ਹਾ ਜਿਹੜੀਆਂ ਮਤਲਬ ਸਰਕਾਰੀ ਜਗ੍ਹਾ ਤੇ ਸੁੰਨੀਆਂ ਥਾਵਾਂ ਤੇ ਇਹ ਡਿੱਗੀਆਂ ਬਣਾਈਆਂ ਹੋਈਆਂ ਤੇ ਡਰੰਮ ਨੱਪੇ ਹੋਏ ਆ ਤੇ ਇੱਥੋਂ ਇਹ ਸ਼ਰਾਬ ਨੂੰ ਕਸ਼ੀਦ ਕਰਕੇ ਫਿਰ ਅੱਗੋਂ ਪਿੰਡਾਂ ਦੇ ਵਿੱਚ ਇਹ ਭਾਰੀ ਮਾਤਰਾ ਦੇ ਵਿੱਚ ਇਹ ਸਪਲਾਈ ਕਰਦੇ ਆ।
ਇਹ ਹੁੰਦੀ ਜਿਹੜੀ ਤਿਆਰ ਜਿਹੜੀ ਹੋ ਰਹੀ ਹੈ, ਬਿਲਕੁਲ ਰਾਜਸਥਾਨ ਦਾ ਜਿਹੜਾ ਹੈਗਾ ਉਹਦੇ ਨਾਲ ਜਿਹੜੀ ਹੈ Punjab ਰਾਜਸਥਾਨ ਦਾ ਜਿਹੜਾ ਬਾਰਡਰ ਹੈ, ਲੇਕਿਨ Punjab 'ਚ ਵੀ ਸਪਲਾਈ ਹੋ ਰਹੀ ਹੈ ਜਿਹੜੀ ਲਗਾਤਾਰ
ਇਹ Punjab ਰਾਜਸਥਾਨ ਦੇ, ਹਾਂਜੀ, ਇਹਦੀ ਇਹਦੀ ਹਾਂਜੀ ਇਹਦੀ ਸਪਲਾਈ ਹੈ ਜਿਹੜੀ ਇਹ ਬਿਲਕੁਲ Punjab ਦਾ ਜਿਹੜਾ ਏਰੀਆ ਇਹਦੇ ਨਾਲ ਲੱਗਦਾ ਹੋਣ ਕਰਕੇ ਇਹਦੀ ਜਿਹੜੀ ਬਹੁਤਾਤ ਮਾਤਰਾ 'ਚ ਸਪਲਾਈ Punjab ਵੱਲ ਨੂੰ ਜਾ ਰਹੀ ਹੈ ਜੀ।
ਜਾ ਰਹੀ ਹੈ। ਲਗਾਤਾਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਸਾਂਝੇ ਆਪਰੇਸ਼ਨ ਕਈ ਵਾਰੀ ਕੀਤੀ ਜਾ ਰਹੀ ਹੈ।
ਅਸੀਂ ਹਾਂ ਟਾਈਮ ਜੀ ਜੀ ਟਾਈਮ ਟੂ ਟਾਈਮ ਅਸੀਂ ਇਹਦੀ ਜਿਹੜੀ ਹੈ ਇਹ ਆਪਰੇਸ਼ਨ ਸਾਂਝਾ ਜੁਆਇੰਟ ਆਪਰੇਸ਼ਨ ਹੁੰਦਾ ਜੀ, ਇੱਥੇ ਇਕੱਲਿਆ ਨਹੀਂ ਕਰ ਸਕਦੇ, ਤਾਂ ਉਹ ਅਸੀਂ ਕਰਦੇ ਰਹਿੰਦੇ ਹਾਂ। ਉਹਦੇ ਨਾਲ ਇਹ ਮਤਲਬ ਇਹਨਾਂ ਦਾ ਬੰਦੇ ਤਾਂ ਹੱਥ ਨਹੀਂ ਆਉਂਦੇ ਕਿਉਂਕਿ ਸੁੰਨੀਆਂ ਥਾਵਾਂ ਤੇ ਹੁੰਦੇ ਆ ਔਰ ਇਹਨਾਂ ਦਾ ਲੱਕ ਜ਼ਰੂਰ ਟੁੱਟਦਾ, ਇਹਨਾਂ ਦਾ ਫਾਈਨੈਂਸ਼ੀਅਲ ਜਿਹੜਾ ਨੁਕਸਾਨ ਕੀਤਾ ਜਾਂਦਾ।
ਕੀ ਕਾਰਨ ਕੀ ਹੈ ਕਿ ਲੋਕ ਜਿਹੜੇ ਹੈ ਕਿਉਂ ਨਹੀਂ ਛੱਡਦੇ, ਜਾਂ ਦੁਬਾਰਾ ਜਿਹੜਾ ਹੈਗਾ ਤੁਹਾਡੇ ਵੱਲੋਂ ਕਾਰਵਾਈ ਤੋਂ ਬਾਅਦ ਵੀ ਜਿਹੜਾ ਹੈਗਾ ਲੋਕ ਦੁਬਾਰਾ ਇਸ ਨੂੰ ਬਣਾਉਣ ਦਾ ਕੰਮ ਸ਼ੁਰੂ ਕਰ ਦਿੰਦੇ ਆ?
ਇਹ ਨਹੀਂ ਹੁਣ ਕਹਿ ਸਕਦੇ ਜੀ, ਕਿਉਂਕਿ ਲੋਕ ਇਸ ਦੇ ਆਦੀ ਨੇ। ਇਹ ਥੋੜ੍ਹਾ ਜਿਹਾ ਆਮ ਸ਼ਰਾਬ ਨਾਲੋਂ ਸਸਤੀ ਮਿਲ ਜਿਹੜੀ ਪ੍ਰੋਵਾਈਡ ਹੋ ਜਾਂਦੀ ਹੈ ਲੋਕਾਂ ਨੂੰ, ਤੇ ਲੋਕ ਇਸ ਕੱਚੀ ਸ਼ਰਾਬ ਪੀਣ ਦੇ ਆਦੀ ਨੇ।
ਹਾਂਜੀ, ਪਰ ਲੱਗਦਾ ਨਹੀਂ ਕਿ ਮਤਲਬ ਸਿਹਤ ਵਾਸਤੇ ਸਭ ਤੋਂ ਵੱਡਾ ਜਿਹੜਾ ਨੁਕਸਾਨਦਾਇਕ ਹੈ?
ਜੀ ਜੀ ਸਿਹਤ ਵਾਸਤੇ ਤਾਂ ਬਹੁਤ ਇਹ ਮਾੜੀ ਹੈ ਜੀ। ਤੁਹਾਨੂੰ ਪਤਾ ਹੀ ਹੈ ਇਨਸੀਡੈਂਟ ਹੋਇਆ ਪਹਿਲਾਂ ਵੀ Punjab ਦੇ ਵਿੱਚ, ਕਿਉਂਕਿ ਇਹਦੀ ਕੋਈ ਡਿਗਰੀ ਨਹੀਂ ਹੁੰਦੀ, ਕੋਈ ਇਹਦਾ ਉਹ ਲੈਵਲ ਨਹੀਂ ਹੈ, ਇਸ ਕਰਕੇ ਗੰਦੇ ਥਾਵਾਂ ਤੇ ਪਾਈ ਹੋਈ ਤੁਸੀਂ ਦੇਖ ਰਹੇ ਹੋ ਹੁਣ, ਤੇ ਇਹਦਾ ਕੋਈ ਸਟੈਂਡਰਡ ਨਹੀਂ ਹੈ।
ਹੂੰ ਸਟੈਂਡਰਡ ਨਹੀਂ ਹੈ।
ਨਹੀਂ।
ਸੋ ਤੁਹਾਨੂੰ ਦਿਖਾਣਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈਗੇ ਟਿਊਬ ਦੇ ਵਿੱਚ ਵੀ ਪਾ ਕੇ ਜਿਹੜਾ ਹੈਗਾ ਇਹਨੂੰ ਰੱਖਿਆ ਗਿਆ ਸੀਗਾ ਤੇ ਸਟੋਰ ਕੀਤਾ ਹੋਇਆ ਸੀਗਾ, ਤਾਂ ਜੋ ਬਾਅਦ ਦੇ ਵਿੱਚ ਹੈ ਜਿਹੜਾ ਇਸ ਨੂੰ ਜਿਹੜਾ ਹੈਗਾ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜਾ ਲੋਕਾਂ ਤੱਕ ਜਿਹੜਾ ਹੈਗਾ ਸਪਲਾਈ ਕੀਤਾ ਜਾਵੇ, ਲੋਕਾਂ ਤੱਕ ਜਿਹੜਾ ਹੈ ਪਹੁੰਚਾਇਆ ਜਾਵੇ। ਲੋਕ ਲਗਾਤਾਰ ਇਹ ਕੰਮ ਕਰ ਰਹੇ ਹੈਗੇ, ਕੀ ਬੰਦ ਹੀ ਕਿਵੇਂ ਹੈ, ਹੈ ਕੋਈ ਇਸ ਚੀਜ਼ ਦਾ ਹੂੰ ਨੁਕਸਾਨ?
ਹੈ। ਬਾਕੀ ਇਸ ਚੀਜ਼ ਦਾ ਨੁਕਸਾਨ ਬਹੁਤ ਜ਼ਿਆਦਾ ਹੈ, ਜਾਨ ਮਾਲ ਦਾ ਨੁਕਸਾਨ ਹੈ ਤੇ ਠੇਕੇਦਾਰ ਨੂੰ ਫਾਈਨੈਂਸ ਦਾ ਵੀ ਨੁਕਸਾਨ ਹੈ, ਦੋਨੋਂ ਤਰ੍ਹਾਂ ਦਾ ਨੁਕਸਾਨ ਹੈ ਜੀ।
ਬਿਲਕੁਲ। ਅੱਛਾ, ਬਿਲਕੁਲ, ਰੈਵਨਿਊ ਦਾ ਵੀ ਜਿਹੜਾ ਸਰਕਾਰ ਨੂੰ ਘਾਟਾ ਪੈਂਦਾ।
ਹਾਂ, ਪੂਰਾ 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 ਪੂਰਾ। ਅਗਰ ਇਹ ਲਾਣ ਕੰਟਰੋਲ ਹੋ ਜਾਏ, ਨਜਾਇਜ਼ ਸ਼ਰਾਬ ਕੰਟਰੋਲ ਹੋ ਜਾਵੇ, ਇਹ ਠੇਕੇ ਦੇ ਹਰ ਸਾਲ ਦਸ ਪੰਦਰਾਂ ਪਰਸੈਂਟ ਵੀਹ ਪਰਸੈਂਟ ਫਾਲਤੂ ਗਿਰੀ ਜਾਵੇ ਜੀ।
ਬਿਲਕੁਲ ਹੈ, ਪਰ ਇਹ ਤਾਂ ਬਿਲਕੁਲ ਹੈ ਜਿਹੜਾ ਹੈਗਾ ਲੋਕਾਂ ਵਾਸਤੇ ਇੱਕ ਮੌਤ ਹੈ ਕਹਿ ਸਕਦੇ ਹਾਂ, ਮੌਤ ਪਰੋਸੀ ਜਾ ਰਹੀ ਹੈ।
ਹਾਂਜੀ ਹਾਂਜੀ ਇਸ ਦਾ ਪੂਰੀ ਸੌ ਪਰਸੈਂਟ ਸੌ ਪਰਸੈਂਟ ਮੌਤ। ਹੁਣ ਮੈਂ ਜਿੱਟਾ ਹੋਏ ਜੀ, ਹੁਣੀ ਹੋਇਆ ਜੀ ਪੰਜ ਚਾਰ ਦਿਨ ਪਹਿਲੇ ਜੀ।
ਬਿਲਕੁਲ ਹੈ। ਡਿਪਟੀ ਐਕਸਾਈਜ਼ ਦੇ ਡੀਐਸਪੀ ਜਿਹੜੇ ਹੈਗੇ ਰਾਜਸਥਾਨ ਦੇ, ਉਹ ਵੀ ਸਾਡੇ ਨਾਲ ਹੈ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਸਾਂਝਾ ਜਿਹੜਾ ਆਪਰੇਸ਼ਨ ਚੱਲ ਰਿਹਾ ਜਿਹੜਾ ਹੈਗਾ। जो Excisedepartment है, चाहे Punjab का है राजस्थान का, तो किस तरह की जो कार्रवाई हो रही है,
ये जो भी अवैध हथकड़ है शराब यहाँ जो आसपास के गांव में ये निकाली जा रही है जो नहर के इस किनारे किनारे, तो इसको एक संयुक्त अभियान चला के और इनको इनका नष्टीकरण और इनकी रोकथाम की जा रही है।
रोकथाम की जा रही है।
जी
हम बड़ा कुछ देखा है कि वो टैंक बना के है, चाहे ट्यूब्स है या फिर वो ड्रम यूज़ करते हैं, तो ये इनका यही तरीका है हर बारी जो आपकी तरफ से या Punjab की तरफ से जो जॉइंट ऑपरेशन चलता है उसमें जो है उनको निकाला जाता है, डिस्ट्रॉय किया जाता है, लेकिन दोबारा वो लोग करते हैं, क्या मानते हैं?
हाँ, इनकी यही इस तरह से ये बार बार ये, ये निकालते रहते हैं और समय समय पर हमारी निरोधात्मक कार्रवाई होती रहती है। और इस पर काफ़ी मात्रा में हमने अंकुश लगाया है और हम निरंतर ये प्रयास करके और इनको रोकथाम करते रहेंगे।
तो ये ये इनका
इसके जो अभी ऑपरेशन जो चल रहा है, तो अभी तक जो है मेरे मेरे ख्याल में काफ़ी जो बड़ी मात्रा में जो है बरामद हुई है, जो जिसको डिस्ट्रॉय किया कर, किया जाए।
हाँ, काफ़ी मात्रा में जो लाहन है वगैरह है, इनके जो सामग्री है, इनके जो निकालने के उपकरण वगैरह है, वो उनको अपन ने नष्ट किए हैं। और
ये भी है एक तरह से जो लोगों के लिए सेहत के साथ खिलवाड़ किया जा रहा है, वहीं जो है रेवेन्यू का भी जो नुकसान करते हैं लोग।
हाँ, मेन तो लोगों के स्वास्थ्य के खिलवाड़ ही है और साथ में रेवेन्यू, जो राज्य सरकार का जो रेवेन्यू है उसमें भी लॉस हो रहा है।
तो ये अभी यहाँ से जो कह रहे हैं कि यहाँ से Punjab को भी जाती है, जो यहाँ पे तैयार करते हैं इस तरह की जो हथकड़ है।
नहीं, ऐसा तो मेरी जानकारी भी नहीं है।
हम्म
और ये आपस में जो लोकल है आसपास वहीं दे पाते हैं, इतनी मात्रा में भी नहीं निकल रही कि Punjab जाए हमारे यहाँ से।
हम्म तो साथ ये जो बॉर्डर कैच है, Punjab राजस्थान का जो बॉर्डर है, इसके जो सीमावर्ती जो गांव है वहाँ पे भी जो ये लोग यूज़ करते हैं उसको जारी है ये लोग।
ये अपन सीमा पे ही खड़े हैं अभी और यहाँ पे जो आसपास निकालते हैं तो ये हम अपनी कार्रवाई करते हैं, Punjab पुलिस अपने अपने एरिया में हाँ कार्रवाई।
हाँ बिल्कुल। Punjab ਰਾਜਸਥਾਨ ਸਰਹੱਦ ਤੇ ਨਜਾਇਜ਼ ਸ਼ਰਾਬ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਕਰੀਬ ਛੇ ਘੰਟੇ ਦੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਕਾਰਵਾਈ ਚੱਲੀ ਹੈਗੀ, ਜਿਹਦੇ ਵਿੱਚ Excisedepartment Punjab ਅਤੇ ਰਾਜਸਥਾਨ ਦੇ ਜੁਆਇੰਟ ਆਪਰੇਸ਼ਨ ਚੱਲਿਆ ਹੈਗਾ। ਐਕਸਾਈਜ਼ ਆਫੀਸਰ ਸਾਡੇ ਨਾਲ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹੈਗੇ ਕਿ ਕਿੰਨੀ ਬਰਾਮਦਗੀ ਕਿੰਨੀ ਹੋਈ ਹੈ, ਕੀ ਕੁਛ ਸੀ ਅਸੀਂ ਕੀ ਕੁਛ ਸੀ, ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਜੁਆਇੰਟ ਆਪਰੇਸ਼ਨ ਜਿਹੜਾ ਚਲਾਇਆ ਗਿਆ ਹੈ।
ਇਹ ਅੱਜ ਸਾਡੇ ਮਾਨਯੋਗ deputy excise commissioner Firozpur range Sardar Pawanjit Singh ji, ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਵਿਕਰਮ ਠਾਕੁਰ ਜੀ ਤੇ ਸਾਡੇ ਹਾਇਰ ਅਥਾਰਟੀਜ਼ ਵੱਲੋਂ ਮਿਲੀਆਂ ਹਦਾਇਤਾਂ ਦੇ ਅਨੁਸਾਰ ਅੱਜ ਰਾਜਸਥਾਨ ਦੇ ਨਾਲ ਰਾਜਸਥਾਨ ਦੀ police S P, S P, additional S P excise, D S P excise, inspector excise Bikaner Rajasthan ਤੇ ਜ਼ਿਲ੍ਹਾ ਫਾਜ਼ਿਲਕਾ ਦੇ ਐਕਸਾਈਜ਼ ਸਟਾਫ ਵੱਲੋਂ ਜੁਆਇੰਟ ਰੇਡ ਜਿਹੜੀ ਉਹ ਕੀਤੀ ਗਈ ਹੈ, ਜਿੱਥੇ ਜੇ ਵੱਖ-ਵੱਖ ਏਰੀਆ ਦੇ ਉੱਤੇ ਕੀਤੀ, ਗੰਗ ਕਨਾਲ ਦੇ ਵਿੱਚ ਕੀਤੀ ਗਈ ਹੈ, ਪੰਜ ਸੌ ਐਲ ਐਨ ਪੀ ਵਿੱਚ ਕੀਤੀ ਗਈ ਹੈ, Lakshmi Narayan link road link canal ਦੇ ਨਾਲ ਜਿਹੜੀ ਉਹ ਕੀਤੀ ਗਈ ਹੈ। ਇਹ ਸਵੇਰੇ ਅਰਲੀ ਮਾਰਨਿੰਗ ਸਵੇਰੇ ਚਾਰ ਵਜੇ ਦੇ ਕਰੀਬ ਰੇਡ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਸੀਗੀ। ਛੇ ਵਜੇ ਤੋਂ ਲੈ ਕੇ ਚਾਰ ਵਜੇ ਤੋਂ ਲੈ ਕੇ ਮਾਰਨਿੰਗ ਹੁਣ ਤੱਕ ਜਿਹੜੇ ਆ ਛੇ ਸੱਤ ਘੰਟੇ ਕੰਟੀਨਿਊ ਇਹ ਜਿਹੜੀ ਰੇਡ ਚੱਲੀ ਹੈ, ਜਿਸ ਦੇ ਦੌਰਾਨ ਹਜ਼ਾਰਾਂ ਲੀਟਰ ਜਿਹੜੀ ਉਹ ਬਰਾਮਦਗੀ ਹੋਈ ਹੈ। ਬਾਕੀ ਇਹ ਜਿਵੇਂ ਸਮਾਨ ਸਾਰਾ ਜਿਹੜਾ ਹੈਗਾ, ਜਿਵੇਂ ਡਰੰਮ ਹੈ, ਲੋਹੇ ਦੇ ਡਰੰਮ ਹੈ, ਡਿੱਗੀਆਂ, ਪਲਾਸਟਿਕ ਦੇ can ਹੈ, ਉਹ ਸਾਨੂੰ ਮਿਲੀ ਹੈ ਜਿਹੜੀ ਨਸ਼ਟ ਕਰ ਦਿੱਤੀ ਗਈ ਮੌਕੇ ਤੇ। ਤੇ ਇਹ ਜਿਹੜੀ ਇੱਥੋਂ ਦੀ ਸ਼ਰਾਬ ਜਿਹੜੀ ਹੈ ਉਹ ਵੱਖ-ਵੱਖ ਏਰੀਆ ਦੇ ਵਿੱਚ ਸਾਰੇ ਜਾਂਦੀ ਹੈ। ਇਸ ਕਰਕੇ ਜਿਵੇਂ Punjab ਦੇ ਏਰੀਏ ਦੇ ਵਿੱਚ abohar, ਫਾਜ਼ਿਲਕਾ ਏਰੀਏ ਦੇ ਵਿੱਚ ਵੀ ਜਾਂਦੀ ਹੈ, ਜਿਸ ਕਰਕੇ Punjab ਦੇ ਐਕਸਾਈਜ਼ ਸਟਾਫ ਨੇ ਨਾਲ ਲੱਗ ਕੇ ਐਕਸਾਈਜ਼ ਦੇ ਜਿਹੜਾ ਰਾਜਸਥਾਨ ਦਾ ਐਕਸਾਈਜ਼ ਸਟਾਫ ਉਹਦੇ ਨਾਲ ਜੁਆਇੰਟ ਰੇਡ ਕਰਕੇ ਜਿਹੜੀ ਬਰਾਮਦਗੀ ਅੱਜ ਕੀਤੀ ਹੈ।
ਕੀ ਸਲਾਹ ਦਿਓਗੇ ਲੋਕਾਂ ਨੂੰ, ਜਿਹੜੇ ਲੋਕ ਜਿਹੜੇ ਇਸ ਦਾ ਸੇਵਨ ਕਰਦੇ ਆ, ਪੀਂਦੇ ਆ ਜਿਹੜੇ?
ਅਸੀਂ ਤਿੰਨ ਚਾਰ ਦਿਨ ਤੋਂ ਇਹ ਅਭਿਆਨ ਚਲਾਇਆ। ਸਾਡੇ ਹਾਇਰ ਆਫੀਸਰ ਜਿਹੜੇ ਆ, ਉਹਨਾਂ ਨੇ ਸਾਨੂੰ ਹਦਾਇਤਾਂ ਦਿੱਤੀਆਂ ਸੀਗੀਆਂ, ਜਿਵੇਂ ਲੇਬਰ ਤਬਕਾ ਜਿਹੜਾ ਇਹ ਜ਼ਿਆਦਾ ਜਿਹੜੀ ਹੈ ਉਹ ਨਜਾਇਜ਼ ਸ਼ਰਾਬ ਨੂੰ ਜਿਹੜੀ ਉਹ ਸੇਵਨ ਕਰਦੇ ਆ। ਅਸੀਂ ਵੱਖ-ਵੱਖ ਜਗ੍ਹਾ ਤੇ ਜਾ ਕੇ, ਭੱਠਿਆਂ ਤੇ ਜਾ ਕੇ, ਜਿੱਥੇ ਵੀ ਲੇਬਰ ਕੰਮ ਕਰਦੀ ਹੈ ਉੱਥੇ ਜਾ ਕੇ ਸਾਰਿਆਂ ਨੂੰ ਅਵੇਅਰ ਕੀਤਾ ਕਿ ਜਿਹੜੀ ਇਹ ਨਜਾਇਜ਼ ਸ਼ਰਾਬ ਹੈ, ਇਹ ਬਹੁਤ ਗੰਦੇ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ, ਜਿਹੜੀ ਕਿ ਜ਼ਿਆਦਾਤਰ ਜ਼ਹਿਰੀਲੀ ਸ਼ਰਾਬ ਜਿਹੜੀ ਹੈ ਉਹ ਸਿਹਤ ਲਈ ਬਹੁਤ ਹਾਨੀਕਾਰਕ ਹੈ। ਇਸ ਕਰਕੇ ਇਸ ਸ਼ਰਾਬ ਦਾ ਸੇਵਨ ਜਿਹੜਾ ਉਹ ਨਾ ਕਰਨ। ਸਾਡੀਆਂ ਉਹ ਅਜੇ ਵੀ ਲਗਾਤਾਰ ਇਹ ਮੁਹਿੰਮਾਂ ਚਲਾਈਆਂ ਜਾ ਰਹੀਆਂ ਪਿੰਡਾਂ ਦੇ ਵਿੱਚ, ਭੱਠਿਆਂ ਦੇ ਉੱਤੇ, ਬੰਦ ਜਗ੍ਹਾ ਦੇ ਉੱਤੇ, ਜਾਂ ਲੇਬਰ ਜਿੱਥੇ ਦਾਣਾ ਮੰਡੀ ਵਗੈਰਾ ਜਿੱਥੇ ਵੀ ਲੇਬਰ ਕੰਮ ਕਰਦੀ ਹੈ, ਅਸੀਂ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਇਹ ਜਿਹੜੀ ਨਜਾਇਜ਼ ਸ਼ਰਾਬ ਜਿਹੜੀ ਹੈ ਗਲਤ ਤਰੀਕੇ ਨਾਲ ਤਿਆਰ ਕੀਤੀ ਗਈ, ਜਿਹੜੀ ਇਹ ਸੇਵਨ ਨਾ ਕਰਨ। ਜਿਹੜੇ ਬੰਦੇ ਆਦੀ ਹੈ ਉਹ ਮਨਜ਼ੂਰ ਸ਼ੁਦਾ ਠੇਕਿਆਂ ਤੋਂ ਸ਼ਰਾਬ ਲੈ ਕੇ ਪੀਣ, ਕਿਉਂਕਿ ਉਹਨਾਂ ਦੀ ਡਿਗਰੀ ਜਿਹੜੀ ਹੈ ਉਹ ਨਿਸ਼ਚਿਤ ਕੀਤੀ ਗਈ ਹੁੰਦੀ ਹੈ।
ਸੋ ਲਗਾਤਾਰ Punjab ਰਾਜਸਥਾਨ Excisedepartment ਵੱਲੋਂ ਜਿਹੜਾ ਹੈਗਾ ਨਜਾਇਜ਼ ਸ਼ਰਾਬ ਦੇ ਖਿਲਾਫ ਜਿਹੜੀ ਆ ਮੁਹਿੰਮ ਛੇੜੀ ਜਾਂਦੀ ਹੈ। ਅੱਜ ਵੀ ਜਿਹੜਾ ਆਪਰੇਸ਼ਨ ਚੱਲਦਾ ਰਿਹਾ ਤੇ ਉਹਦੇ ਵਿੱਚ ਲੋਕਾਂ ਨੂੰ ਜਿਹੜੀ ਸਲਾਹ ਜ਼ਰੂਰ ਦਿੱਤੀ ਗਈ ਹੈ ਕਿ ਉਹ ਇਸ ਸ਼ਰਾਬ ਦਾ ਸੇਵਨ ਨਾ ਕਰਨ, ਇਹ ਉਹਨਾਂ ਦੀ ਮੌਤ ਦਾ ਕਾਰਨ ਬਣ ਸਕਦੀ ਹੈ। Avtar Gill, P T C News, Punjab Rajasthanborder, Rajasthan.